ਹੱਥਾਂ ਦੀ ਜਿੱਦਾਂ ਨਾਲ ਮੈਨੂੰ ਪਾਣੀ 'ਚ ਸੱਟਿਆ ਵਾ ਥੋੜੀ ਦਰ ਬਾਅਦ ਹੱਥ ਖੁੱਲ ਗਏ ਸੀਗੇ ਮੈਂ ਪਾਣੀ ਨਾਲ ਪੋਲੇ ਹੋ ਜਾਂਦੇ ਉਸ ਤਰਾਉ ਚੁੰਨੀ ਖੁੱਲ ਗਈ ਐ ਇੰਨੀ ਟਾਈਟ ਵੀ ਨਹੀਂ ਬੰਨੀ ਸੀ ਉਹ ਖੁੱਲ ਗਈ ਸੀ ਉਸ ਤੋਂ ਬਾਅਦ ਮੈਂ ਜੱਕਦਮ ਪਾਣੀ ਦੇੰਦਰ ਜਦ ਚਲੀ ਗਈ ਆ ਉਸ ਤੋਂ ਬਾਅਦ ਮੈਂ ਸਾਹ ਛੱਡੇ ਮੈਂ ਉੱਪਰ ਆਈ ਆ ਜਦ ਮੈਂ ਉੱਪਰ ਆਈ ਆ ਮੈਂ ਸਾਹ ਛੱਡਤਾ ਮੈਨੂੰ ਕੁਝ ਸਮਝ ਨਹੀਂ ਸਿਆ ਰਹਾ ਮੈਂ ਕੀ ਕਰਾਂ ਫਿਰ ਜੱਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਹਵਾ ਕਿ ਮੇਰੇ ਨਾਲ ਬੋਡੀ ਘੁੰਮ ਗਈ ਜਦ ਘੁੰਮੀ ਜੱਕਦਮ ਜਾ ਕੇ ਕੋਈ ਸਰੀਆ ਸੀਗਾ ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ ਮੋਤੇ ਹੱਥ ਪਾਇਆ ਅੱਧਾ ਡੇਢ ਘੰਟਾ ਬਾਅਦ ਮੈਂ ਉੱਪਰ ਚੜੀ ਆ ਉਦੋਂ ਹੱਥ ਖੁੱਲ ਗਏ ਸੀ ਹਾਂਜੀ ਉਦੋਂ ਹੱਥ ਖੁੱਲ ਗਏ ਸੀ ਪੈਰ ਨਹੀਂ ਸੀ ਬੰਨੇ ਕਲੇ ਹੱਥ ਬੰਨੇ ਸੀ ਅੱਛਾ ਜੀ ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਆ ਮੈਂ ਤਾਂ ਡੇਢ ਘੰਟਾ ਮੈਂ ਉੱਥੇ ਮਤਲਬ ਖਿਜਦੀ ਰਹੀ ਆ ਨਹੀਂ ਚੜਿਆ ਗਿਆ ਬਹੁਤ ਡਰ ਵੀ ਲੱਗ ਰਿਹਾ ਸੀਗਾ ਪਾਣੀ ਦੀ ਆਵਾਜ਼ ਆ ਰਹੀ ਸੀ ਕੋਈ ਕੋਲ ਨਹੀਂ ਸੀ ਬਹੁਤ ਸੁਨਣਾ ਸੰਗਾਟਾ ਸੀਗਾ ਕੁਝ ਸਮਝ ਨਹੀਂ ਸੀ ਆ ਰਿਹਾ ਫਿਰ ਜੱਕਦਮ ਉੱਪਰ ਰੱਬ ਦਾ ਨਾਮ ਲੈ ਕੇ ਚੜ੍ਹ ਗਏ ਆ ਉਸ ਤੋਂ ਬਾਅਦ ਮੈਂ ਤੁਰ ਹੀ ਆਈ ਆ ਬਜੀਤਪੁਰ ਤੱਕ ਮੈਂ ਤੁਰ ਕੇ ਆਈ ਆ ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ ਉਹਨਾਂ ਨੇ ਮੈਨੂੰ ਰਾਤ ਤੱਕ ਲਿਫਟ ਦਿੱਤੀ ਐ ਅੰਜਾਮ ਦੀ ਯੂਨੀਵਰਸਿਟੀ ਤੱਕ ਲਿਫਟ ਦਿੱਤੀ ਐ ਉਸ ਤੋਂ ਬਾਅਦ ਮੇਰਾ ਕੀ ਹੋਇਆ ਮੈਨੂੰ ਕੁਝ ਹੀ ਯਾਦ ਨਹੀਂ ਆ ਅੱਛਾ ਉਸ ਤੋਂ ਬਾਅਦ ਤੁਸੀਂ ਫਿਰ ਕਿੱਥੇ ਰਹੇ 3 ਮਹੀਨੇ ਇਹ ਕਹਾਣੀ ਕੀ ਹੈ ਤੇ ਮੇਰੇ ਪਿਤਾ ਵੱਲੋਂ ਜੋ ਵੀ ਕੀਤਾ ਗਿਆ ਮੇਰੇ ਮੰਮੀ ਤੇ ਕੈਨ ਤੇ ਕੀਤਾ ਗਿਆ ਮੇਰੇ ਪਿਤਾ ਦੇ ਇੰਨੀ ਕੋਈ ਹਾਮੀ ਨਹੀਂ ਸੀ ਉਹਨਾਂ ਨੇ ਦਾਦੂ ਪੀਤੀ ਹੋਈ ਸੀ ਜਿਸ ਦਿਨ ਇਹ ਘਟਨਾ ਹੋਈ ਹੈ ਉਤੋਂ ਉਹਨਾਂ ਦਾ ਆਪਰੇਸ਼ਨ ਹੋਇਆ ਸੀ ਉਹਨਾਂ ਨੇ ਦਵਾਈਆਂ ਖਾ ਲਈਆਂ ਸੀ ਹੁਣ ਤੋਂ ਬਾਅਦ ਉਹਨਾਂ ਨੂੰ ਨਸ਼ਾ ਹੋ ਗਿਆ ਮੇਰੀ ਮੰਮੀ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਸਵੇਰੇ ਵੀ ਮੇਰ ਨਾਲ ਕੁੱਟਮਾਰ ਕੀਤੀ ਗਈ ਹੈ ਮੰਮੀ ਵੱਲੋਂ ਉਸ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਾਪਾ ਦਾ ਵੀ ਕੁੱਟਮਾਰ ਕਰਵਾਈ ਤੇ ਪਾਪਾ ਨੇ ਮੇਰੇ ਭਰਾ ਐ ਸਾਹਿਬ ਉਹਨਾਂ ਨੂੰ ਫੋਨ ਕੀਤਾ ਕਿ ਪ੍ਰੀਤ ਦਾ ਕੀ ਹੱਲ ਕਰਨਾ ਤੇ ਮੇਰੇ ਭਰਾ ਨੇ ਕਿਹਾ ਕਿ ਤੁਸੀਂ ਅੱਧਾ ਕਰੋ ਕਿ ਨਹੀਂ ਸਾਡੇ ਕੋਲ ਛੱਡ ਦਿਓ ਇੰਨੀ ਗੱਲ ਕੀਤੀ ਹੈ ਮੇਰੇ ਭਰਾ ਨੇ ਕਿ ਮੈਨੂੰ ਪੁਲ ਤੱਕ ਛੱਡ ਦਿਓ ਪੁਲ ਤੋਂ ਅੱਗੇ ਮੈਂ ਲੈ ਜੰਨਾ ਪੁਲ ਤੱਕ ਤੇ ਮੇਰਾ ਭਰਾ ਹਜੇ ਪਹੁੰਚਿਆ ਹੀ ਨਹੀਂ ਸੀ ਤੇ ਮੰਮੀ ਨੇ ਕਿਹਾ ਸੀ ਘਰੇ ਰੱਖਣੀ ਨਹੀਂ ਆ ਅਸੀਂ ਨਹਿਰ ਤੱਕਾ ਦੇਣਾ ਇਹ ਗੱਲ ਮੇਰੀ ਮੰਮੀ ਨੇ ਕਹੀ ਹੈ ਬਾਕੀ ਬੀਤੇ ਦਿਨ ਮੈਂ ਜੋ ਵੀਡੀਓ ਦੇਖੀਆਂ ਨੇ ਉਹਨਾਂ ਦੇ ਮੁਤਾਬਿਕ ਤਾਂ ਇਹ ਹੀ ਗੱਲ ਹੈ ਕਿ ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲੇ ਸਭ ਝੂਠ ਹੀ ਬੋਲੇ ਆ ਤੇ ਬਾਕੀ ਮੇਰੇ ਪਾਪਾ ਦੀ ਇੰਨੀ ਗਲਤੀ ਗਲਤੀ ਤਾਂ ਉਹਨਾਂ ਦੀ ਖੈ ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ ਬਰਾਬਰ ਦੀ ਗੁਨਾਹਗਰ ਮੇਰੀ ਮਾਂ ਵੀ ਹੈ ਜਿਹਨੂੰ ਸਾਰੇ ਅੱਜਕੱਲ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ ਨਹੀਂ ਉਹਨਾਂ ਦੀ ਗਲਤੀ ਉਹਨਾਂ ਹੀ ਆ